Punjab ਦੇ ਸਿਹਤ ਮੰਤਰੀ balbir singh ਅੱਜ ਲੁਧਿਆਣਾ ਦੇ ਸਿਵਲ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਨੇ ਸਿਵਲ ਹਸਪਤਾਲ ਦੇ ਐਸਐਮਓ ਸਮੇਤ ਹੋਰ ਅਧਿਕਾਰੀਆਂ ਨਾਲ ਮੀਟਿੰਗ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਸਿਵਲ ਹਸਪਤਾਲ ਵਿਖੇ ਜੋ ਵੀ ਕਮੀਆਂ ਹਨ, ਉਸ ਨੂੰ ਜਲਦ ਦੂਰ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਮੁੱਖ ਮਕਸਦ ਆਮ ਲੋਕਾਂ ਦੇ ਲਈ ਸਿਹਤ ਸੇਵਾਵਾਂ ਉਪਲਬਧ ਕਰਵਾਉਣੀਆਂ ਹਨ, ਜਿਸ ਲਈ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਹਸਪਤਾਲ ਵਿੱਚ ਜੋ ਡਾਕਟਰਾਂ ਦੀ ਕਮੀ ਹੈ, ਉਸ ਲਈ ਵੀ ਜਲਦ ਡਾਕਟਰਾਂ ਦੀ ਭਰਤੀ ਕੀਤੀ ਜਾ ਰਹੀ ਹੈ, ਤਾਂ ਕਿ ਲੋਕਾਂ ਨੂੰ ਸਿਹਤ ਸੇਵਾਵਾਂ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਦੇਖੋ, ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ, ਉਹਨਾਂ ਨੇ ਇੱਕ ਸਿਹਤ ਕ੍ਰਾਂਤੀ ਦਾ ਸ਼ੁਰੂ ਕੀਤਾ ਸੀਗਾ, ਸਿਹਤ ਕ੍ਰਾਂਤੀ, ਸਿੱਖਿਆ ਕ੍ਰਾਂਤੀ ਔਰ ਰੁਜ਼ਗਾਰ ਕ੍ਰਾਂਤੀ, ਔਰ ਇਸ ਤੋਂ ਸਿਵਾਏ ਸਿਵਿਕ ਕਮਿਊਨਿਟੀਜ਼। ਤੁਸੀਂ ਸਾਰੇ ਜਣੇ ਲੁ- ਲੁਧਿਆਣੇ ਦੇ ਰਹਿਣ ਵਾਲੇ ਹੋ, ਤੁਸੀਂ ਜਾਣਦੇ ਹੋ ਕਿ ਇੱਥੇ ਬੜੀ ਪ੍ਰੋਬਲਮ ਸੀ।
ਹੂੰ
ਜਦੋਂ ਮੈਂ ਪਹਿਲੀ ਵਾਰੀ ਆਇਆ ਸੀਗਾ ਤੇ ਜਿਹੜਾ ਤੁਹਾਡਾ ਜਿਹੜਾ ਫਰਸ਼ ਆ, ਉਹ ਵੀ ਖੋਖਲਾ ਕੀਤਾ ਹੋਇਆ ਸੀ ਉਹਨਾਂ ਨੇ।
ਹੂੰ ਹੂੰ
ਜਿਹੜੀ ਜਿਵੇਂ ਪੈਸਟ ਕੰਟਰੋਲ ਕਰਕੇ ਸਾਰੇ ਜਿੰਨੇ ਵੀ ਤੁਹਾਡੇ ਉਹਨੂੰ ਕੰਟਰੋਲ ਕੀਤਾ ਗਿਆ।
ਹੂੰ
ਤੁਹਾਡਾ ਤਕਰੀਬਨ ਤਕਰੀਬਨ ਸੱਠ ਸੱਤਰ ਪਰਸੈਂਟ ਇਹਦਾ ਹਸਪਤਾਲ ਦਾ ਕੰਮ ਹੋ ਚੁੱਕਿਆ।
ਹੂੰ ਹੂੰ
ਸੋ ਸਾਡਾ ਜਨਵਰੀ ਦਾ ਟਾਰਗੇਟ ਹੈ ਕਿ ਇਹਨੂੰ ਅਸੀਂ ਸਟੇਟ ਆਫ the art ਬਣਾ ਕੇ ਔਰ ਇਹਦੇ ਵਿੱਚ ਸਾਰੀਆਂ ਸੁਵਿਧਾਵਾਂ ਦੇ ਕੇ ਇੱਥੇ ਇੰਟੈਂਸਿਵ ਕੇਅਰ ਯੂਨਿਟ ਔਰ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ, ਤਾਂ ਕਿ ਜਿਹੜੀਆਂ ਕਿਸੇ ਵੀ ਕਾਰਪੋਰੇਟ ਹਸਪੀਟਲ ਸਹੂਲਤਾਂ ਮਿਲਦੀਆਂ, ਤੁਹਾਨੂੰ ਇੱਥੇ ਮਿਲਣ, ਉਹ ਕਿਸੇ ਨੂੰ ਮਜਬੂਰੀ 'ਚ ਨਾ ਜਾਣਾ ਪਵੇ, ਮਹਿੰਗਾ ਇਲਾਜ ਕਰਾਉਣਾ ਪਵੇ। ਜਿਹੜਾ ਗਰੀਬ ਬੰਦਾ ਉਹਨੂੰ ਸਹੂਲਤਾਂ ਅਮੀਰ ਬੰਦੇ ਦੇ ਬਰਾਬਰ ਦੀਆਂ ਮਿਲਣ। ਸੋ ਉਸ ਕਰਕੇ ਮੈਂ ਇੱਥੇ ਇੱਥੇ ਵੀ ਆ ਰਿਹਾ, ਮੈਂ ਸਾਰੇ ਜਿਹੜੇ ਜ਼ਿਲ੍ਹਾ ਹਸਪਤਾਲ ਹੈ ਸਾਰਿਆਂ 'ਚ ਜਾ ਰਿਹਾ, ਸਾਰੇ ਸਬ ਡਿਵੀਜ਼ਨ ਹਸਪਤਾਲ ਜਾ ਰਿਹਾ। ਪਹਿਲਾਂ ਜ਼ਿਲ੍ਹਾ ਹਸਪਤਾਲ ਹੈ ਜੀ, ਪਹਿਲਾਂ ਇਹਦਾ ਬਿਲਡਿੰਗ ਦਾ ਕੰਮ ਹੋ ਰਿਹਾ, ਇਕਵਿਪਮੈਂਟ ਦਾ ਆ ਰਿਹਾ, ਦਵਾਈਆਂ ਸਾਰੀਆਂ ਪਹੁੰਚ ਚੁੱਕੀਆਂ ਹੈਗੀਆਂ ਔਰ ਜਿਹੜੀ ਮੈਨ ਪਾਵਰ ਦੀ ਰਿਕਰੂਟਮੈਂਟ ਹੈ ਉਹ ਚੱਲ ਰਹੀ ਹੈ। ਡਾਕਟਰਸ ਬਹੁਤ ਜਲਦੀ ਆ ਜਾਣਗੇ। ਡਾਕਟਰ ਦੀ ਸ਼ਾਰਟੇਜ ਸੀਗੀ, ਜਿੱਦਣ ਕੋਡ ਖਤਮ ਹੋ ਗਿਆ, ਇਸੇ ਮਹੀਨੇ ਦੇ ਵਿੱਚ ਅਗਲੇ ਪੰਦਰਾਂ ਦਿਨ ਦੇ ਵਿੱਚ ਵਿੱਚ ਮੈਡੀਕਲ ਅਫਸਰ ਵੀ ਆ ਜਾਣਗੇ। ਸੋ ਜਿਹੜੀਆਂ ਸਰਵਿਸਿਜ਼ ਆ ਉਹ ਬਿਹਤਰ ਹੋਣਗੀਆਂ ਅੱਗੇ ਨਾਲੋਂ।
ਅੱਛਾ, ਤੁਸੀਂ ਦਵਾਈਆਂ ਦੀ ਗੱਲ ਕੀਤੀ ਹੈ, ਇਹ ਇੱਕ ਮਾਮਲਾ ਸਾਹਮਣੇ ਆਇਆ, ਇੱਕ ਸਮਾਜ ਸੇਵੀ ਸੰਸਥਾ ਦੇ ਉਹਨੇ ਇੱਕ ਸ਼ਿਕਾਇਤ ਪਾਈ ਹੈ, ਅ, ਸਰਕਾਰ ਨੂੰ ਵੀ ਪਾਈ ਹੈ, ਵਿਜੀਲੈਂਸ ਵਿਭਾਗ ਨੂੰ ਵੀ ਪਾਈ ਹੈ। ਇੱਥੇ ਸ਼ਿਵਰਾਜ ਮਿੱਤਲ ਹੈ, ਅ, ਉਹ ਘੁਟਾਲਿਆਂ ਦੇ ਬਿੱਲ ਕਾਫੀ ਬਾਹਰ ਆਏ ਨੇ। ਉਹ ਇੱਥੇ ਦਵਾਈਆਂ ਪਹੁੰਚੀਆਂ ਨਹੀਂ ਪਰ ਬਿੱਲ ਜ਼ਰੂਰ ਕੱਟੇ ਗਏ ਨੇ, ਕਰੋੜਾਂ ਰੁਪਏ ਦਾ ਘੁਟਾਲਾ ਆਖ ਰਹੇ ਨੇ ਵੀ ਇਹ ਹੋਇਆ।
ਨਹੀਂ
ਤੁਸੀਂ ਅ, ਕਿਵੇਂ ਦੇਖਦੇ ਹੋ? ਤੁਹਾਡੇ ਧਿਆਨ ਦੇ ਵਿੱਚ ਹੈਗਾ ਕਿ ਡਾਇਰੈਕਟਰ ਦੇ ਕੋਲ ਇਹ ਜਾਂਚ ਵੀ ਚੱਲ ਰਹੀ ਹੈ?
ਨਹੀਂ ਨਹੀਂ ਜਦੋਂ ਕੋਈ ਵੀ ਮੇਰੇ ਕੋਲ ਕੰਪਲੇਂਟ ਆਉਂਦੀ ਹੈ, ਉਹਨੂੰ ਮਾਰਕ ਕਰਕੇ ਉਹਦੀ ਇਨਕੁਆਇਰੀ ਕੀਤੀ ਜਾਂਦੀ ਹੈ।
ਹੂੰ
ਜਦੋਂ ਇਨਕੁਆਇਰੀ ਦੀ ਰਿਪੋਰਟ ਆ ਜਾਏਗੀ, ਤੁਹਾਡੇ ਨਾਲ ਸਾਰੇ ਅਸੀਂ ਸ਼ੇਅਰ ਕਰਾਂਗੇ ਜੀ। ਉਹ ਇੱਕ ਤਾਂ ਹੁੰਦੇ ਆ ਵਾਈਲਡ ਐਲੀਗੇਸ਼ਨ।
ਹੂੰ
ਜਦੋਂ ਕੋਈ ਵੀ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਮੈਨੂੰ ਦਿੰਦਾ, ਕਿਸੇ ਚੀਜ਼ ਦੀ ਵੀ ਹੋਵੇ ਸਿਹਤ ਨਾਲ ਰਿਲੇਟਡ, ਕਈ ਵਾਰੀ ਮੈਨੂੰ ਕੋਈ ਤੁਹਾਡੇ ਨਾ ਜੀ ਮਤਲਬ ਖਬਰ ਆ ਜਾਂਦੀ ਆ, ਮੈਂ ਰੋਜ਼ ਸਵੇਰੇ ਜਿਹੜੀਆਂ ਸਾਰੀਆਂ ਨਿਊਜ਼ ਦੇਖਦਾ, ਸੋਸ਼ਲ ਮੀਡੀਆ 'ਤੇ ਵੀ ਕਈ ਵਾਰੀ ਕੋਈ ਬੰਦਾ ਜਿਹੜਾ ਹੁੰਦਾ ਉਹ ਮੈਨੂੰ ਉਹਦੇ 'ਤੇ ਜਿਹੜਾ ਤੁਹਾਡਾ ਅੱਜ ਕੱਲ੍ਹ ਐਕਸ ਹੈਗਾ, ਜਿਹਨੂੰ ਪਹਿਲਾਂ ਟਵਿੱਟਰ ਕਹਿੰਦੇ ਸੀਗੇ, ਉਹਦੇ 'ਤੇ ਵੀ ਮੈਂ ਉਹਦੀ ਵੀ ਕੋਗਨੀਜੈਂਸ ਲੈਂਦਾ ਜੇ ਮੇਰੇ ਧਿਆਨ ਵਿੱਚ ਆ ਜੇ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ, ਅਸੀਂ ਵੀ are very alive. ਅਸੀਂ ਜਿਹੜੀਆਂ ਤੁਹਾਡੀਆਂ ਐਸੈਂਸ਼ੀਅਲ ਡਰੱਗ ਲਿਸਟ ਹੈ, ਉਹ ਸਾਡੇ ਕੋਲ ਤਕਰੀਬਨ ਤਕਰੀਬਨ ਦੋ ਸੌ ਤਰਵੰਜਾ, ਮਤਲਬ ਵੈਸੇ ਦੋ ਸੌ ਛਿਹੱਤਰ ਹੈਗੀਆਂ, ਹੁਣ ਸਾਡਾ ਰੇਟ ਕੰਟਰੈਕਟ ਹੋ ਗਿਆ।
ਉਹ ਸਾਰੀਆਂ ਅਵੇਲੇਬਲ ਆ, ਸਾਡੇ ਵੇਅਰ ਹਾਊਸਸ ਦੇ ਵਿੱਚ ਪਈਆਂ ਹੋਈਆਂ, ਕੋਈ ਦਿੱਕਤ ਨਹੀਂ ਹੈ।
ਸਰ, ਅੱਜ ਕਿਹੜੇ ਮੁੱਦਿਆਂ ਤੇ ਮੀਟਿੰਗ ਹੋ ਰਹੀ ਹੈ?
ਹੈਲਥ ਹੈਲਥ ਮਿਨਿਸਟਰ ਸਾਹਿਬ, ਹੈਲਥ ਮਿਨਿਸਟਰ ਸਾਹਿਬ, ਇਹ ਬ- ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਚਲੋ ਇਮਾਨਦਾਰ ਤੇ ਕਿੰਨੇ ਕਲੀਨਿਕ ਖੁੱਲੇ ਨੇ ਪੂਰੇ Punjab ਦੇ ਵਿੱਚ, ਤੁਸੀਂ ਇਮਾਨਦਾਰੀ ਦੀ ਗੱਲ ਕਰਦੇ ਹੋ, ਥੱਲੜੇ ਲੈਵਲ ਤੇ ਤੁਹਾਨੂੰ ਲੱਗਦਾ ਨਹੀਂ ਕਿ ਇਹ ਘੁਟਾਲਾ ਹੋ ਰਿਹਾ ਹੋਵੇਗਾ, ਇਹਦੀ ਜਾਂਚ ਚੱਲ ਰਹੀ ਹੈ ਵਿਜੀਲੈਂਸ ਵਿਭਾਗ ਦੇ ਕੋਲ?
ਤੁਸੀਂ ਨਾ ਮੇਰੀ ਇੱਕ ਬੇਨਤੀ ਸੁਣੋ ਜੀ, ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਆ ਜੀ, ਉਹਦੇ ਵਿੱਚ ਦੋ ਦੋ ਕਰੋੜ ਤੀਹ ਲੱਖ ਲੋਕਾਂ ਨੇ ਇਲਾਜ ਕਰਾਇਆ। ਇੱਕ ਕਰੋੜ ਆ ਵੀ ਜਿਹੜੇ ਇੱਕ ਪੇਸ਼ੈਂਟ ਇੱਕ ਵਾਰੀ ਆਏ ਆ, ਇੱਕ ਕਰੋੜ ਤੀਹ ਲੱਖ ਉਹ ਆ ਜਿਹੜੇ ਬਾਰ-ਬਾਰ ਆਏ ਆ, ਕਿਸੇ ਨੂੰ ਬਲੱਡ ਪ੍ਰੈਸ਼ਰ ਹੈ, ਸ਼ੂਗਰ ਆ, ਹਰ ਹਫ਼ਤੇ ਆ ਰਹੇ ਆ। ਹੁਣ ਕਿਆ ਅੱਠ ਸੌ ਇਕਿਆਸੀ ਦੇ ਵਿੱਚੋਂ ਜੇ ਕੋਈ ਦੋ, ਚਾਰ, ਪੰਜ, ਦਸ, ਗਿਆਰਾਂ ਜੇ ਡਾਕਟਰ ਇਹੋ ਜਿਹੇ ਹੈਗੇ ਆ ਜਿਹੜੇ ਕੋਈ ਜਾਅਲੀ ਕੇਸ ਪਾ ਰਹੇ ਆ, ਉਹਦੇ ਕਰਕੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜਿਹੜੇ ਬਾਕੀ ਦੇ ਅੱਠ ਸੌ ਸੱਤਰ ਹੈ ਉਹ ਵੀ ਖਰਾਬ ਹੈ।
ਹਾਂ
ਅਸੀਂ ਉਹਦੇ ਵਾਸਤੇ ਅਸੀਂ ਨਾ ਜੀ ਸਾਢੇ ਪੰਜ ਹਜ਼ਾਰ ਲੋਕਾਂ ਨੂੰ ਅਸੀਂ ਕਾਲ ਕੀਤਾ ਕਿ ਤੁਸੀਂ ਹਸਪਤਾਲ ਗਏ ਸੀ, ਕੀ ਐਕਸਪੀਰੀਅੰਸ ਸੀਗਾ। ਅਠਾਨਵੇਂ ਪਰਸੈਂਟ ਲੋਕ ਸੈਟਿਸਫਾਈਡ ਹੈ ਜੀ, ਸਿਰਫ ਦੋ ਪਰਸੈਂਟ ਲੋਕਾਂ ਨੂੰ ਕੋਈ ਨਾ ਕੋਈ ਸ਼ਿਕਾਇਤ ਸੀ। ਉਹਦੇ ਵਿੱਚ ਕੁਛ ਕੁ ਡਾਕਟਰ ਸੀਗੇ ਸਾਡੇ ਜਿਹੜੇ ਸਾਨੂੰ ਪਤਾ ਲੱਗਿਆ ਵੀ ਉਹ ਜਿਵੇਂ ਇੱਕ ਪੇਸ਼ੈਂਟ ਆਇਆ ਨਾ ਜੀ, ਉਹ ਦਵਾਈ ਲੈ ਗਿਆ, ਉਹਨੂੰ ਹਰ ਹਫ਼ਤੇ ਪਾਈ ਜਾਂਦੇ, ਉਹਦਾ ਨੰਬਰ ਆ ਗਿਆ ਉਹਨਾਂ ਕੋਲੇ।
ਹੂੰ
ਅਤੇ ਇਸੇ ਤਰ੍ਹਾਂ ਅਸੀਂ ਹੁਣ ਜਿਹੜੇ ਸਾਡੇ ਇਹ ਵਾਲੇ ਜਿਹਨੂੰ ਸੈਕੰਡਰੀ ਕੇਅਰ ਕਹਿੰਦੇ ਆ, ਡਿਸਟ੍ਰਿਕਟ ਹੋਸਪਿਟਲ ਆ, ਸਬ ਡਿਵੀਜ਼ਨ ਹੋਸਪਿਟਲ ਵੀ ਆ, ਮੈਂ ਜਿਹੜੀ ਫੀਡਬੈਕ ਹੈ ਜੀ ਉਹ ਦੋ ਸੋਰਸਸ ਤੋਂ ਲੈਂਦਾ। ਤੁਸੀਂ ਤਾਂ ਪਹਿਲਾਂ ਦਿੰਦੀ ਹੋ ਜੋ ਤੁਸੀਂ ਗੱਲ ਕੀਤੀ ਆ, ਦੂਜਾ ਮੈਂ ਪੇਸ਼ੈਂਟਸ ਤੋਂ ਲੈ ਰਿਹਾ। ਹੁਣ ਸਾਡੇ ਅਸੀਂ ਮੈਂ ਉੱਥੇ ਆਪਣੇ ਪੂਰੇ ਸੈੱਲ ਬਣਾ ਦਿੱਤੇ ਆ ਜੀ ਆਪਣੇ ਦਫ਼ਤਰ ਦੇ ਵਿੱਚ, ਔਰ ਇਹ ਸਾਰੇ ਡਾਕਟਰਾਂ ਨੂੰ ਵਾਸਤੇ ਅਸੀਂ ਮਰੀਜ਼ ਤੋਂ ਫੀਡਬੈਕ ਲੈਂਦੇ ਹਾਂ ਵੀ ਤੂੰ ਗਿਆ ਸੀ, ਤੇਰਾ ਕੀ ਐਕਸਪੀਰੀਅੰਸ ਹੈ।
ਚਲੋ ਤੁਹਾਡੇ ਧਿਆਨ ਦੇ ਵਿੱਚ ਹੈਗਾ ਸ਼ਿਵਰਾਜ ਮਿੱਤਲ ਦਾ ਮਾਮਲਾ?
ਮੇਰੇ ਮੇਰੇ ਧਿਆਨ 'ਚ ਸਾਰੇ Punjab ਦੇ ਮਸਲੇ ਆ ਜੀ, ਸਾਰਿਆਂ ਦੀ ਅਸੀਂ ਜਾਂਚ ਕਰ ਰਹੇ ਹਾਂ, ਜਿਹੜੇ ਪੁਰਾਣੇ ਵੀ ਆ ਉਹਨਾਂ ਦੀ ਵੀ, ਜਿਹੜੇ ਨਵੇਂ ਉਹਨਾਂ ਦੇ ਵੀ, ਸਾਰਾ ਸਾਰਾ ਸਾਡੇ ਧਿਆਨ 'ਚ ਹੈ।
ਹੂੰ ਹੂੰ
ਅਸੀਂ ਪੇਸ਼ੈਂਟ ਤੋਂ ਫੀਡਬੈਕ ਲੈਂਦੇ ਹਾਂ ਜੀ। ਜਿਹੜਾ ਜਦੋਂ ਸਾਡਾ ਮਤਲਬ ਹੈ ਜੀ ਸਾਡਾ ਮਰੀਜ਼ ਖੁਸ਼ ਹੈ, ਜੇ ਮਰੀਜ਼ ਕਹਿੰਦਾ ਮੈਂ ਗਿਆ ਸੀ, ਡਾਕਟਰ ਨੇ ਹੱਸ ਕੇ ਗੱਲ ਕੀਤੀ, ਬਹੁਤ ਵਧੀਆ ਇਲਾਜ ਕੀਤਾ, ਮੇਰੇ ਟੈਸਟ ਵੀ ਅੰਦਰੋਂ ਹੋਏ ਆ, ਮੇਰਾ ਇਲਾਜ ਵੀ ਅੰਦਰੋਂ ਹੋਇਆ, ਮੈਨੂੰ ਦਵਾਈ ਵੀ ਅੰਦਰੋਂ ਮਿਲੀ ਆ, ਮੇਰਾ ਕੋਈ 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 ਖਰਚਾ ਨਹੀਂ ਹੋਇਆ। ਜੇ ਜੇ ਇਹਦੇ ਵਿੱਚ ਕਿਤੇ ਵੀ ਕੋਈ ਗੜਬੜ ਹੈ, ਅਗਲਾ ਕਹਿੰਦਾ ਜੀ ਮੈਨੂੰ ਕਹਿੰਦੇ ਵੀ ਆਹ ਟੈਸਟ ਇੱਥੇ ਵਧੀਆ ਨਹੀਂ ਹੁੰਦਾ, ਬਾਹਰੋਂ ਕਰਾ ਲਿਆ, ਆਹ ਤੈਨੂੰ ਛੇ ਦਵਾਈਆਂ ਦੇ ਦਿੱਤੀਆਂ, ਇੱਕ ਬਾਹਰੋਂ ਲੈ ਲਈ, ਜਾਂ ਕਹਿੰਦਾ ਵੀ ਤੂੰ ਗੱਲ ਸੁਣ, ਤੇਰੇ ਕੋਲ ਕਾਰਡ ਤਾਂ ਹੈਗਾ ਹੀ ਆ, ਤੂੰ ਇੱਥੇ ਕਿਉਂ ਕਰਦਾ, ਮੈਂ ਫਲਾਨੇ ਹਸਪਤਾਲ ਚੱਲ ਜਾ, ਮੈਂ ਉੱਥੇ ਆ ਕੇ ਆਪਰੇਸ਼ਨ ਤਾਂ ਮੈਂ ਹੀ ਕਰਨਾ, ਇੱਥੇ ਵੀ ਮੈਂ ਹੀ ਕਰਨਾ, ਉੱਥੇ ਵੀ ਮੈਂ ਹੀ ਕਰਨਾ।
ਹੂੰ ਠੀਕ ਹੂੰ ਹੂੰ
ਉਹ ਮਤਲਬ ਕੋਈ ਉਹਨਾਂ ਨੂੰ ਕਿਸੇ ਬਹਾਨੇ ਬਾਹਰ ਲੈ ਕੇ ਜਾਂਦਾ। ਸੋ ਇਹ ਸਾਨੂੰ ਸਾਰਾ ਕੁਝ ਪਤਾ ਲੱਗਣ ਲੱਗ ਗਿਆ ਜੀ, we have a very robust mechanism now.
Good.
Sir, ਦੋ ਦਿਨ ਪਹਿਲਾਂ ਕਾਇਆਕਲਪ ਦੀ ਟੀਮ ਵੀ ਇੱਥੇ ਆਈ ਸੀਗੀ, ਕੁਝ ਉਹਨਾਂ ਨੇ ਐਕਸਪਾਇਰੀ ਦਵਾਈਆਂ ਵੀ ਪਕੜੀਆਂ ਸੀਗੀਆਂ, ਤੇ ਉਹਨੂੰ ਲੈ ਕੇ ਕਿਤੇ ਨਾ ਕਿਤੇ
ਹੂੰ ਹੂੰ ਉਹ ਵੀ ਉਹ ਵੀ ਸਾਹਮਣੇ ਆਇਆ ਸੀ ਮਾਮਲਾ।
ਦੇਖੋ ਜਦੋਂ ਦੇਖੋ ਇਸ ਤਰ੍ਹਾਂ ਹੈਗਾ, ਅਸੀਂ ਮੈਡੀਸਨ ਲਗਾਤਾਰ ਸਪਲਾਈ ਕਰ ਰਹੇ ਹਾਂ, ਡਾਕਟਰਾਂ ਨੂੰ ਪੈਸੇ ਦੇ ਦਿੱਤੇ ਆ, ਇਹਨਾਂ ਨੂੰ ਸਾਰਿਆਂ ਨੂੰ ਅਸੀਂ ਪੈਸੇ ਦਿੱਤੇ ਆ ਵੀ ਮਰੀਜ਼ ਨੂੰ ਦਵਾਈ ਲੈਣ ਨਹੀਂ ਭੇਜਣਾ ਤੁਸੀਂ ਬਾਹਰੋਂ ਜੀ।
ਲੱਗਦਾ ਨਹੀਂ ਵੀ ਲਾਪਰਵਾਹੀ ਹੈ?
ਜਿਹੜੀ ਗੱਲ ਐਕਸਪਾਇਰਡ ਦੀ ਆ, ਕੋਈ ਦਵਾਈ ਪਈ ਹੈ, ਕੋਈ ਐਕਸਪਾਇਰ ਕਰ ਗਈ ਆ, ਉਹਦੇ 'ਚ ਬੜਾ ਸਿੰਪਲ ਜਿਹਾ ਹੈਗਾ ਜੀ, ਇਹਨਾਂ ਨੇ ਉਹਨੂੰ ਕਰਕੇ ਸਾਰਾ ਉਹਦੀ ਇੱਕ ਪ੍ਰੋ ਉਹਦਾ ਪ੍ਰੋਸੀਜਰ ਹੈਗਾ, ਉਹਨੂੰ ਜਿਹੜਾ ਹੈਗਾ ਉਹਨੂੰ ਕਰਕੇ ਪ੍ਰੋਸੀਜਰ ਨੂੰ ਫੋਲੋ ਕਰਕੇ ਉਹਨੂੰ ਡਿਸਟਰੋਏ ਕਰ ਦਿਓ। ਕਿਸੇ ਹੋ ਸਕਦਾ ਕਿਤੇ ਪਈ ਕੋਈ ਮੈਡੀਸਨ ਨਾ ਯੂਜ਼ ਹੋਈ ਹੋਵੇ, ਉਹਦੇ ਵਿੱਚ ਵੀ ਅਸੀਂ ਇਹ ਕੀਤਾ, ਅਸੀਂ ਡਾਕਟਰਸ ਤੋਂ ਉਹਨਾਂ ਦੀ ਰਿਕੁਆਇਰਮੈਂਟ ਲੈਂਦੇ ਹਾਂ ਜੀ। ਜਿਹੜਾ ਡਿਸਟ੍ਰਿਕਟ ਹਸਪਤਾਲ 'ਚ ਉਹਦੇ 'ਚ ਰਿਕੁਆਇਰਮੈਂਟ ਹੋਰ ਹੈ ਜੀ, ਜਿਹੜਾ ਸਾਹਨੇਵਾਲ ਦਾ ਹਸਪਤਾਲ ਹੈ ਉਹਦੇ 'ਚ ਹੋਰ ਹੈ ਜੀ, ਜਿਹੜਾ ਤੁਹਾਡਾ ਕੋਈ ਜਵੱਦੀ ਜਾਂ ਉਹਦੀ ਉਹਦੀ ਰਿਕੁਆਇਰਮੈਂਟ ਹੋਰ ਹੈ। ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਜਿਹੜੇ ਜਿਹੜੇ ਸਪੈਸ਼ਲਿਸਟ ਆ ਉਹ ਦਵਾਈਆਂ ਲੈ ਕੇ ਜਾਓ, ਪਹਿਲਾਂ ਉਹੀ ਭੇਜ ਦਿੰਦੇ ਸੀ ਅਸੀਂ ਅਸੀਂ।
ਹੂੰ ਹੂੰ ਹੂੰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।